ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। 12 ਮਹਾ ਮਾਝ ਮਹੱਲਾ ਪੰਜਵਾਂ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸ਼ਾਮ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮਿਲੋ ਰਾਮ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸ਼ਾਮ। ਤੇਂਦ ਦੇ ਤੇ ਬਾਹਰੀ ਕਿਤੇ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹੇ ਨਾ ਮਿਲੇ ਸਾਜਨ ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੇ ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸਨ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣਿਆ ਮੀਤ ਸੱਜਣ ਸਭ ਜਾਮ। ਨਾਨਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਹਾ ਨਹੀਂ ਚਲ ਧਾਮ। ਚੇਤ ਗੋਬਿੰਦ ਰਾਧੀਐ ਹੋਵੇ ਨੰਦ ਕਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਚੇਤ ਗੋਬਿੰਦ ਆਰਾਧੀਐ ਹੋਵੇ ਨੰਦ ਕਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ।
ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੇਸੀ ਮਹੀਨਿਆਂ ਦੇ ਮੁਤਾਬਕ ਨਵਾਂ ਸਾਲ ਆਰੰਭ ਹੋਇਆ ਹੈ। ਚੇਤਰ ਦਾ ਮਹੀਨਾ 12 ਮਹੀਨਿਆਂ ਦੇ ਵਿੱਚੋਂ ਪਹਿਲਾ ਮਹੀਨਾ। ਨਵਾਂ ਸਾਲ ਸਾਰੀਆਂ ਗੁਰਸੰਗਤਾਂ ਦਾ ਸਤਿਗੁਰੂ ਸੁਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਮਾਝ ਰਾਗ ਦੇ ਅੰਦਰ 12 ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਅੰਕਿਤ ਕੀਤੀ ਹੈ। ਪਹਿਲਾਂ ਮੰਗਲਾਚਰਨ ਕੀਤਾ 12 ਮਹਾ, ਮਹਾ ਕਹਿੰਦੇ ਮਹੀਨਿਆਂ ਨੂੰ, 12 ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਮਾਝ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰੀ ਹੋਈ ਬਾਣੀ। ਘਰ ਚੌਥਾ, ਚੌਥੇ ਘਰ ਦੇ ਵਿੱਚ ਭਾਵ ਕਿ ਸੰਗੀਤ ਦੇ ਘਰ ਚੌਥੀ ਸੁਰ ਦੇ ਉੱਤੇ ਚੌਥੇ ਘਰ ਦੇ ਵਿੱਚ ਸਤਿਗੁਰੂ ਇਸ ਬਾਣੀ ਨੂੰ ਗਾਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਦੇ ਵਿੱਚ ਪਰਮੇਸ਼ਰ ਦਾ ਪਹਿਲਾਂ ਵਡਿਆਈ ਕੀਤੀ, ਇੱਕ ਓੰਕਾਰ, ਇੱਕ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਉਹ ਇੱਕ ਹੈ। ਓੰਕਾਰ ਸਦੀਵੀ ਵਾਸਤੇ ਹੋਂਦ ਵਿੱਚ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ, ਤੇ ਉਹ ਇੱਕ ਦੀ ਪ੍ਰਾਪਤੀ ਤਾਂ ਹੋਏਗੀ ਜੇ ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਹੋ ਜਾਵੇ। ਜੇ ਸੱਚੇ ਗੁਰੂ ਦੀ ਕਿਰਪਾ ਦੇ ਪਾਤਰ ਬਣਾਂਗੇ ਤਾਂ ਉਸ ਇੱਕ ਦੀ ਪ੍ਰਾਪਤੀ ਹੋ ਸਕਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ RAM। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਪ੍ਰਭੂ, ਹੇ ਪ੍ਰਮਾਤਮਾ, ਅਸੀਂ ਆਪਣੇ ਕਰਮਾਂ ਕਰਕੇ ਤੇਰੇ ਤੋਂ ਵਿਛੜ ਗਏ ਹਾਂ। ਸਾਡੀ ਕਰਨੀ ਚੰਗੀ ਨਹੀਂ, ਸਾਡੇ ਕਰਮ ਚੰਗੇ ਨਹੀਂ, ਅਸੀਂ ਮਾੜੇ ਕਰਮ ਕਰ ਕਰਕੇ ਤੇਰੇ ਤੋਂ ਦੂਰ ਹੋਈ ਜਾ ਰਹੇ ਹਾਂ, ਤੇਰੇ ਤੋਂ ਵਿਛੜ ਗਏ ਹਾਂ, ਵਿਛੋੜਾ ਪੈ ਗਿਆ ਹੈ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ RAM। ਤੁਸੀਂ ਆਪਣੀ ਕਿਰਪਾ ਕਰ ਦਿਓ ਤਾਂ ਮਿਲਿਆ ਜਾਏਗਾ, ਵਰਨਾ ਅਸੀਂ ਆਪਣੀ ਸਮਝ ਬੂਝ ਨਾਲ ਤੇਰੇ ਨਾਲ ਨਹੀਂ ਮਿਲ ਸਕਦੇ। ਸਾਡੇ ਤੇ ਕਰਮ ਬਹੁਤ ਜ਼ਿਆਦਾ ਮਾੜੇ ਹਨ, ਨਖਿੱਧ ਹਨ, ਸਾਡੀ ਕਰਨੀ ਚੰਗੀ ਨਹੀਂ। ਕਿਰਤ ਕਰਮ ਕੇ ਵਿਛੜੇ, ਕਰਮਾਂ ਕਰਕੇ ਵਿਛੜੇ ਹਾਂ, ਪਰ ਤੇਰੀ ਕਿਰਪਾ ਹੋ ਜਾਵੇ ਤਾਂ ਮੇਲ ਹੋ ਸਕਦਾ ਹੈ। ਕਰ ਕਿਰਪਾ ਮੇਲੋ ਹੋ RAM। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਮਾਇਆ ਦੇ ਪਿੱਛੇ ਦੌੜਦਿਆਂ ਹੋਇਆਂ ਸੁੱਖਾਂ ਦੀ ਭਾਲ ਦੇ ਵਿੱਚ ਚਾਰ ਚੁਫੇਰੇ, ਚਾਰ ਕੁੰਟ, ਚਾਰੇ ਕੁੰਟਾਂ ਦੇ ਚਾਰੇ ਦਿਸ਼ਾਵਾਂ ਦੇ ਵਿੱਚ ਭੱਜ ਦੌੜ ਕੇ ਦੇਖ ਲਿਆ ਹੈ। ਹਾਰ ਕੇ ਜਦੋਂ ਹੱਥ ਕੁਛ ਨਹੀਂ ਲੱਗਾ, ਥੱਕ ਆਏ ਪ੍ਰਭ ਕੀ ਸ਼ਾਮ, ਤੇਰੀ ਸ਼ਰਨ ਚ ਆ ਗਏ ਹਾਂ ਪ੍ਰਭੂ, ਤੇਰੇ ਚਰਨੀ ਢਹਿ ਪਏ ਹਾਂ। ਹੁਣ ਤੂੰ ਚਰਨੀ ਢਹਿ ਪਿਆਂ ਨੂੰ ਤੂੰ ਗਲ ਨਾਲ ਲਾਉਣਾ ਹੈ। ਸਾਡੀ ਕੋਈ ਵਾਹ ਵਾਦ ਨਹੀਂ ਚੱਲੀ, ਅਸੀਂ ਚਾਰ ਚੁਫੇਰੇ ਭੱਜ ਦੌੜ ਕੇ ਦੇਖ ਲਿਆ, ਹਾਰ ਕੇ ਤੇਰੇ ਚਰਨੀ ਢਹਿ ਪਏ ਹਾਂ। ਸਾਡਾ ਤੇ ਉਹ ਹਾਲ ਹੋ ਗਿਆ ਹੈ ਜਿਸ ਤਰ੍ਹਾਂ ਸਤਿਗੁਰ ਕਹਿੰਦੇ ਨੇ, ਧੇਣ ਦੁੱਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਧੇਨ ਕਹਿੰਦੇ ਗਊ ਨੂੰ। ਗਾਂ ਜਦੋਂ ਦੁੱਧ ਛੁਡਾ ਜਾਂਦੀ ਹੈ, ਦੁੱਧ ਨਹੀਂ ਦਿੰਦੀ, ਉਹ ਫਿਰ ਕਿਸੇ ਕੰਮ ਨਹੀਂ ਆਉਂਦੀ, ਉਹਨੂੰ ਮਾਲਕ ਅਵਾਰਾ ਛੱਡ ਦਿੰਦੇ ਹਨ। ਧੇਨ ਦੁੱਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਅੱਗੇ ਸਤਿਗੁਰ ਕਹਿੰਦੇ ਨੇ, ਸਾਡਾ ਜੀਵਨ ਇਸ ਤਰ੍ਹਾਂ ਦਾ ਹੋ ਗਿਆ ਤੇਰੇ ਤੋਂ ਵਿਛੜ ਕੇ ਪ੍ਰਭੂ, ਉਸ ਅਵਾਰਾ ਗਾਂ ਵਰਗਾ। ਅਗਲੇ ਉਦਾਹਰਨ ਸਤਿਗੁਰ ਕਹਿੰਦੇ ਨੇ, ਜਲ ਬਿਨ ਸਾਖ ਕੁ ਮਿਲਾਵਤੀ ਉਪਜੇ ਨਾਹੀ ਦਾਮ। ਜਿਸ ਤਰ੍ਹਾਂ ਜਲ ਤੋਂ ਬਿਨਾਂ, ਪਾਣੀ ਤੋਂ ਬਿਨਾਂ ਫਸਲ ਸੁੱਕ ਜਾਂਦੀ ਹੈ ਤੇ ਉਹਦੇ ਚੋਂ ਲਾਭ ਨਹੀਂ ਮਿਲਦਾ, ਉਹਦੇ ਚੋਂ ਪ੍ਰੋਫਿਟ ਨਹੀਂ ਖੱਟਿਆ ਜਾ ਸਕਦਾ। ਜਲ ਬਿਨ ਸਾਖ ਕੁ ਮਿਲਾਵਤੀ, ਜਲ ਤੋਂ ਬਿਨਾਂ ਫਸਲ ਸੁੱਕ ਗਈ, ਉਪਜੇ ਨਾਹੀ ਦਾਮ, ਉਹਦੇ ਦਾਮ ਨਹੀਂ ਵੱਟੇ ਜਾ ਸਕਦੇ। ਸਾਡਾ ਜੀਵਨ ਇਸ ਤਰ੍ਹਾਂ ਦਾ ਹੋ ਗਿਆ ਹੈ। ਹਰ ਨਾਹੇ ਨਾ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ।
ਜਦੋਂ ਤੱਕ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਮਿਲਦੇ ਨਹੀਂ, ਪ੍ਰਭੂ ਦੀ ਪ੍ਰਾਪਤੀ ਨਹੀਂ ਕਰਦੇ, ਪ੍ਰਭੂ ਤੇਰੇ ਚਰਨਾਂ ਨਾਲ ਨਹੀਂ ਜੁੜਦੇ, ਉਦੋਂ ਤੱਕ ਇਹ ਟਿਕਾਅ ਨਹੀਂ ਹੋ ਸਕਦਾ, ਇਹ ਭਟਕਣਾ ਮਿਟ ਨਹੀਂ ਸਕਦੀ, ਉਦੋਂ ਤੱਕ ਵਿਸ਼ਰਾਮ ਨਹੀਂ ਆ ਸਕਦਾ, ਉਦੋਂ ਤੱਕ ਜੀਵਨ ਭਟਕਣਾ ਦੇ ਵਿੱਚ ਹੀ ਪਿਆ ਰਹੇਗਾ। ਹਰ ਨਾਹੇ ਨਾ ਮਿਲੀਏ ਸਾਜਨੇ, ਕਤ ਪਾਈਐ ਵਿਸਰਾਮ, ਜਿਤ ਘਰ ਹਰ ਕੰਤ ਨਾ ਪ੍ਰਗਟੀ, ਭਠ ਨਗਰ ਸੇ ਗ੍ਰਾਮ। ਜਿਤ ਘਰ, ਜਿਸ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਪ੍ਰਗਟ ਨਹੀਂ ਹੋਇਆ, ਜਿਸ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਯਾਦ ਪ੍ਰਗਟ ਨਹੀਂ ਹੋਈ, ਉਹ ਹਿਰਦਾ ਇਸ ਤਰ੍ਹਾਂ ਦਾ ਹੈ, ਉਹਦੀ ਤਪਸ਼ ਰਹੇਗੀ, ਉਹ ਇਸ ਤਰ੍ਹਾਂ ਤਪਦਾ ਹੈ, ਇਸ ਤਰ੍ਹਾਂ ਜਿਸ ਤਰ੍ਹਾਂ ਕਿ ਭਠ ਨਗਰ ਸੇ ਗ੍ਰਾਮ। ਉਹ ਹਿਰਦਾ, ਉਹ ਸ਼ਹਿਰ, ਉਹ ਘਰ, ਉਹ ਗਾਂਵ, ਉਹ ਪਿੰਡ, ਉਹ ਸਰੀਰ ਇਸ ਤਰ੍ਹਾਂ ਤਪਦਾ ਹੈ, ਭਠ ਨਗਰ ਸੇ ਗ੍ਰਾਮ। ਭੱਠ, ਭੱਠੀ, ਜਿਸ ਤਰ੍ਹਾਂ ਕਿ ਇੱਟਾਂ ਵਾਲਾ ਭੱਠਾ ਕਹਿ ਲਈਏ, ਭੱਠੀ ਕਹਿ ਲਈਏ, ਉਹ ਤਪਦਾ ਹੈ, ਇਸ ਤਰ੍ਹਾਂ ਉਹ ਹਿਰਦਾ ਤਪਦਾ ਹੈ, ਇਸ ਤਰ੍ਹਾਂ ਭਟਕਦਾ ਹੈ, ਜਿਸ ਤਰ੍ਹਾਂ ਜਿਹਦੇ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਯਾਦ ਨਹੀਂ ਪ੍ਰਗਟ ਹੋਈ, ਜਿਹਦੇ ਉੱਪਰ, ਜਿਹਦੇ ਅੰਦਰ ਉਸ ਪਰਮੇਸ਼ਰ ਦੀ ਜੋਤ ਨਹੀਂ ਜਗੀ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ, ਸਨ ਦੇਹੀ ਸਭ ਖਾਮ। ਜਿਸ ਤਰ੍ਹਾਂ ਕਿ ਇੱਕ ਇਸਤਰੀ ਆਪਣੇ ਆਪ ਨੂੰ 16 ਸ਼ਿੰਗਾਰ ਕਰਕੇ, ਆਪਣੇ ਆਪ ਨੂੰ ਸ਼ਿੰਗਾਰ ਕੇ ਬੈਠੀ ਰਵੇ, ਪਰ ਉਹਦਾ ਕੰਤ, ਉਹਦਾ ਸਾਈਂ, ਉਹਦਾ ਮਾਲਕ ਘਰ ਨਹੀਂ ਆਇਆ। ਜਿਹੜਾ ਉਹਨੇ ਸ਼ਿੰਗਾਰ ਆਪਣੇ ਆਪ ਨੂੰ ਸੁਹੱਪਣ ਵਾਸਤੇ ਕੀਤਾ, ਸੋਹਣੀ ਬਣਨ ਵਾਸਤੇ ਕੀਤਾ, ਉਹੀ ਉਹ ਸ਼ਿੰਗਾਰ ਉਹਦੇ ਦੁੱਖ ਦਾ ਕਾਰਨ ਬਣ ਗਿਆ। ਉਹ ਕੀਤਾ ਹੋਇਆ ਸ਼ਿੰਗਾਰ ਕਿਸੇ ਕੰਮ ਨਹੀਂ ਆਇਆ। ਸਰਬ ਸਿੰਗਾਲ ਤੰਬੋਲ ਰਸ, ਸਾਰੇ ਸ਼ਿੰਗਾਰ ਕੀਤੇ, ਸਨ ਦੇਹੀ ਸਭ ਖਾਮ। ਪਰ ਦੇਹੀ ਨੂੰ ਉਸੇ ਹੀ ਸ਼ਿੰਗਾਰ ਨੇ ਦੁੱਖ ਦਿੱਤਾ। ਜਦੋਂ ਪਤੀ ਪਰਮੇਸ਼ਰ ਨਾ ਘਰ ਆਇਆ, ਪ੍ਰਭ ਸੁਆਮੀ ਕੰਤ ਵਿਹੂਣਿਆ, ਪ੍ਰਭੂ ਤੋਂ ਬਿਨਾ, ਸੁਆਮੀ ਤੋਂ ਬਿਨਾ, ਮਾਲਕ ਤੋਂ ਬਿਨਾ, ਕੰਤ ਤੋਂ ਬਿਨਾ ਉਹ ਵਿਹੂਣੀਆਂ, ਉਹ ਕੀਤਾ ਹੋਇਆ ਸ਼ਿੰਗਾਰ ਵਿਅਰਥ ਗਿਆ। ਮੀਤ ਸੱਜਣ ਸਭ ਜਾਮ। ਪ੍ਰਭੂ ਐਸਾ ਮਿੱਤਰ ਹੈ ਜੋ ਲੋਕ ਅਤੇ ਪਰਲੋਕ ਦਾ ਸਾਥੀ ਹੈ, ਤੇ ਉਸ ਤੋਂ ਇਲਾਵਾ ਦੁਨੀਆ ਦੇ ਸਾਰੇ ਨਾਤੇ, ਸਾਰੇ ਰਿਸ਼ਤੇ, ਸਾਰੇ ਉਹ ਮਿੱਤਰ ਹੈ, ਸੱਜਣ ਹੈ, ਉਹ ਇਨਸਾਨ ਨੂੰ ਜਮਾਂ ਤਰ੍ਹਾਂ ਖਾਂਦੇ ਹਨ, ਜਮਾਂ ਤਰ੍ਹਾਂ ਚਿਮੜੇ ਹਨ। ਸਿਰਫ ਸੱਚਾ ਸੱਚਾ ਸਾਥੀ ਹੈ ਤੇ ਪਰਮੇਸ਼ਰ ਸੱਚਾ ਸਾਥੀ ਹੈ ਤੇ ਉਹ ਅਕਾਲ ਪੁਰਖ ਵਾਹਿਗੁਰੂ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਪ੍ਰਭੂ ਤੋਂ ਬਿਨਾ ਮੀਤ ਸੱਜਣ ਸਭ ਜਾਮ, ਮਿੱਤਰ ਸੱਜਣ ਸਭ ਜਮਾਂ ਦੀ ਤਰ੍ਹਾਂ ਚਿਮੜੇ ਹਨ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਪ੍ਰਭੂ, ਮੇਰੀ ਇਹ ਬੇਨਤੀ ਹੈ, ਮੇਰੀ ਇਹ ਅਰਦਾਸ ਹੈ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਆਪਣੇ ਨਾਮ ਦੀ ਦਾਤ ਦਿਓ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ, ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਥਾਂ ਧਾਮ। ਪ੍ਰਭੂ, ਮੈਨੂੰ ਐਸੇ ਮਾਲਕ ਨਾਲ, ਐਸੇ ਪ੍ਰਭੂ ਦੇ ਨਾਲ ਮੇਰਾ ਮੇਲ ਹੋ ਜਾਏ ਜਿਹਦਾ ਆਸਨ, ਜਿਹਦਾ ਥਾਂ ਸਦਾ ਨਿਹਚਲ ਹੈ, ਨਾ ਟੁੱਟਣ ਭੱਜਣ ਵਾਲਾ, ਨਾ ਖੁੱਸਣ ਵਾਲਾ, ਨਾ ਮੁੱਕਣ ਵਾਲਾ। ਬਾਕੀ ਸਾਰੀ ਦੁਨੀਆ ਜੋ ਉਪਜੋ ਸੋ ਬਿਨਸ ਹੈ, ਜਿਹੜਾ ਪੈਦਾ ਹੋਇਆ ਉਹ ਖਤਮ ਹੋਏਗਾ। ਸਿਰਫ ਸਦਾ ਵਾਸਤੇ ਕਾਇਮ ਹੈ ਤੇ ਉਹ ਅਕਾਲ ਪੁਰਖ ਪ੍ਰਮਾਤਮਾ ਤੇ ਉਹਦਾ ਸਿੰਘਾਸਨ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਹਰ ਮੇਲੋ ਸੁਆਮੀ ਸੰਗ ਪ੍ਰਭ, ਉਸ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਮਿਲਾਪ ਕਰੀਏ ਜੋ ਸਦਾ ਕਾਇਮ ਰਹਿਣ ਵਾਲਾ ਹੈ। ਉਸ ਤੋਂ ਇਲਾਵਾ ਬਾਕੀ ਹੋਰ ਸਾਰਾ ਕੁਝ ਨਾਸ਼ ਹੋ ਜਾਏਗਾ। ਸਿਰਫ ਇੱਕੋ ਇੱਕ ਪ੍ਰਮਾਤਮਾ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਹਰ ਸੁਆਮੀ ਕੰਤ ਸੁਆਮੀ ਕੰਤ, ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਅੱਗੇ ਹੁਣ ਚੇਤ ਦੇ ਮਹੀਨੇ ਦੀ ਬਾਣੀ ਸ਼ੁਰੂ ਹੋਈ। ਸਤਿਗੁਰੂ ਕਹਿੰਦੇ ਨੇ, ਚੇਤ ਗੋਬਿੰਦ ਅਰਾਧੀਐ। ਚੇਤਰ ਦੇ ਮਹੀਨੇ ਦੇ ਵਿੱਚ ਗੋਬਿੰਦ ਨੂੰ ਆਰਾਧਨਾ, ਮਾਲਕ ਨੂੰ ਚੇਤੇ ਕਰਨਾ, ਕਿਉਂਕਿ ਬਹਾਰ ਬਸੰਤ ਰੁੱਤ ਆ ਗਈ। ਹਰ ਇੱਕ ਪੱਤਾ ਪੱਤਾ, ਟਾਹਣੀ ਟਾਹਣੀ ਹਰੀ ਭਰੀ ਹੋ ਗਈ, ਹਰਿਆਲੀ ਸਾਰੇ ਪਾਸੇ ਛਾ ਗਈ ਹੈ। ਤੇ ਹੁਣ ਇਹ ਆਨੰਦਮਈ ਮੌਸਮ ਹੋ ਗਿਆ।
ਇਹਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਨਾ, ਹਿਰਦਾ ਖਿੜ ਗਿਆ ਹੈ, ਜਿਸ ਤਰ੍ਹਾਂ ਕਿ ਪੱਤਾ ਪੱਤਾ ਬੂਟਾ ਬੂਟਾ ਹਰਿਆ ਭਰਿਆ ਹੋਇਆ ਹੈ, ਤੇ ਆਪਾਂ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ ਜੋੜ ਕੇ ਇਸ ਤਰ੍ਹਾਂ ਹਰਿਆ ਭਰਿਆ ਕਰ ਲਈਏ। ਬਹੁਤ ਇਸ ਰੁੱਤ ਦੇ, ਇਸ ਬਸੰਤ ਰੁੱਤ ਦੇ ਵਿੱਚ ਪਰਮੇਸ਼ਰ ਦੀ ਯਾਦ ਦਾ ਸਤਿਗੁਰ ਕਹਿੰਦੇ ਨੇ ਘਣਾ ਲਾਭ ਹੈ। ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸੰਤ ਜਨਾ, ਪ੍ਰਭੂ ਦੇ ਪਿਆਰਿਆਂ ਦਾ ਸੰਗ ਕਰਕੇ, ਸਤ ਸੰਗਤ ਦੇ ਵਿੱਚ ਮਿਲ ਬੈਠ ਕੇ ਰਸਨਾ ਦੇ ਨਾਲ ਨਾਮ ਭਣਾ, ਨਾਮ ਜਪੀਏ, ਨਾਮ ਨੂੰ ਅਰਾਧੀਏ ਆਪਣੀ ਜ਼ੁਬਾਨ ਦੇ ਨਾਲ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ, ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਜੋੜ ਲਿਆ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਲਿਆ, ਉਹਨਾਂ ਦਾ ਆਉਣਾ ਸਫਲ ਹੋ ਗਿਆ, ਉਹਨਾਂ ਦਾ ਆਉਣਾ ਕਿਸੇ ਗਿਣਤੀ 'ਚ ਆ ਗਿਆ। ਬਾਕੀ ਵਰਨਾ ਜਿਹਨੇ ਆਪਣਾ ਆਇਆ ਹੀ ਨਹੀਂ ਸਫਲ ਬਣਾਇਆ, ਉਹ ਤੇ ਸੰਸਾਰ ਦੇ ਵਿੱਚ ਆਇਆ ਜਾਂ ਨਾ ਆਇਆ ਇੱਕ ਵਰਗਾ ਹੈ। ਉਹ ਤੇ ਪਸ਼ੂਆਂ ਦੀ ਤਰ੍ਹਾਂ, ਪੰਛੀਆਂ ਦੀ ਤਰ੍ਹਾਂ ਆਇਆ, ਖਾਧਾ ਪੀਤਾ, ਪੇਟ ਭਰਿਆ ਤੇ ਚਲਾ ਗਿਆ। ਉਹਨਾਂ ਦਾ ਜੀਵਨ ਪਸ਼ੂਆਂ ਦੀ ਤਰ੍ਹਾਂ ਹੈ, ਉਹ ਕਿਸੇ ਗਿਣਤੀ 'ਚ ਨਹੀਂ ਆਏ। ਉਹਨਾਂ ਦਾ ਹੀ ਸਤਿਗੁਰ ਕਹਿੰਦੇ ਨੇ ਜੀਵਨ ਸਫਲ ਹੈ, ਸਫਲ ਹੋਇਆ ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ, ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਇੱਕ ਖਿਨ, ਇੱਕ ਖਿਨ ਦਾ ਸਮਾਂ, ਅੱਖ ਦੇ ਝਪਕਣ ਦਾ ਸਮਾਂ ਇੱਕ ਖਿਨ ਹੈ। ਇੱਕ ਖਿਨ ਤਿਸ ਬਿਨ ਜੀਵਨਾ, ਅਕਾਲ ਪੁਰਖ ਪਰਮਾਤਮਾ ਤੋਂ ਵਿਛੜ ਕੇ ਜਿਉਣਾ, ਉਹਦੀ ਯਾਦ ਤੋਂ ਟੁੱਟ ਕੇ ਜਿਉਣਾ, ਭਾਵੇਂ ਇੱਕ ਖਿਨ ਜੀਣਾ ਹੋਵੇ। ਇੱਕ ਖਿਨ ਬਿਸਰੋ ਤੂੰ ਸੁਆਮੀ ਜਾਣੋ ਬਰਸ 50, ਇੱਕ ਖਿਨ ਦਾ ਵਿਛੋੜਾ 50 ਵਰਿਆਂ ਦੇ ਬਰਾਬਰ ਹੈ। ਸਤਿਗੁਰ ਕਹਿੰਦੇ ਨੇ ਇੱਕ ਖਿਨ ਦਾ ਵਿਛੋੜਾ ਵੀ ਜਨਮ ਵਿਅਰਥ ਗਵਾ ਦਿੰਦਾ ਹੈ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ, ਜਲ ਥਲ ਮਹੀਲ ਰਵਿਆ, ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਵਣਾ।
ਉਹ ਅਕਾਲ ਪੁਰਖ ਪਰਮਾਤਮਾ ਦਾ ਵਾਸਾ ਜਲ ਵਿੱਚ ਵੀ ਹੈ, ਥਲ ਵਿੱਚ ਧਰਤੀ ਉੱਤੇ ਵੀ ਹੈ, ਮਹੀਲ ਧਰਤੀ ਤੋਂ ਉੱਤੇ ਆਕਾਸ਼ ਤੱਕ ਮਹੀਲ ਵਿੱਚ ਵੀ ਹੈ, ਤੇ ਉਹ ਹਰ ਇੱਕ ਬੂਟੇ ਬੂਟੇ ਟਾਹਣੀ ਟਾਹਣੀ ਦੇ ਵਿੱਚ, ਜੰਗਲ ਬੂਟਿਆਂ ਦੇ ਵਿੱਚ ਵੀ ਉਹਦਾ ਵਾਸਾ ਹੈ। ਪਰਮੇਸ਼ਰ ਇਸ ਤਰ੍ਹਾਂ ਦਾ ਹੈ, ਉਹਦਾ ਹਰ ਥਾਂ ਤੇ ਉਹਦੀ ਮੌਜੂਦਗੀ ਹੈ, ਹਰ ਥਾਂ ਤੇ ਉਹਦਾ ਪਰਮੇਸ਼ਰ ਦਾ ਵਾਸਾ ਹੈ। ਉਹ ਭਾਵੇਂ ਕੋਈ ਵੀ ਥਾਂ ਹੋਵੇ, ਪਾਣੀ ਹੋਵੇ, ਧਰਤੀ ਹੋਵੇ, ਅਸਮਾਨ ਹੋਵੇ, ਜੰਗਲ ਬੀਆਬਾਨ ਹੋਵੇ, ਸਤਿਗੁਰੂ ਕਹਿੰਦੇ ਨੇ ਉਹ ਅਕਾਲ ਪੁਰਖ ਪਰਮਾਤਮਾ ਹਰ ਥਾਂ ਤੇ ਵਸਦਾ ਹੈ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ, ਸੋ ਪ੍ਰਭ ਚਿਤ ਨ ਆਵੇ ਕਿਤੜਾ ਦੁਖ ਗਣਾ। ਤੇ ਫਿਰ ਐਸੇ ਪ੍ਰਭੂ ਨੂੰ ਜੇ ਚੇਤੇ ਨਾ ਕਰੀਏ, ਐਸੇ ਪ੍ਰਭੂ ਨੂੰ ਜੇ ਆਪਾਂ ਚੇਤੇ ਨਾ ਕਰੀਏ ਜਿਹੜਾ ਹਰ ਥਾਂ ਤੇ ਮੌਜੂਦ ਹੈ, ਫਿਰ ਸਤਿਗੁਰੂ ਕਹਿੰਦੇ ਨੇ ਕਿੰਨੇ ਦੁੱਖ ਵਾਲੀ ਗੱਲ ਹੈ, ਕਿੰਨੇ ਦੁੱਖ ਵਾਲੀ ਗੱਲ ਹੈ ਜੋ ਐਸੇ ਪ੍ਰਭੂ ਨੂੰ ਆਪਾਂ ਕਦੀ ਚੇਤੇ ਨਹੀਂ ਕੀਤਾ ਜੋ ਹਰ ਥਾਂ ਤੇ ਮੌਜੂਦ ਹੈ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨੀ ਰਾਵਿਆ, ਜਿਨ੍ਹਾਂ ਨੇ ਚੇਤੇ ਕੀਤਾ ਪ੍ਰਭੂ ਨੂੰ, ਜਿਨ੍ਹਾਂ ਨੇ ਅਰਾਧਿਆ ਪ੍ਰਭੂ ਨੂੰ ਚੇਤੇ ਕੀਤਾ, ਉਹਨਾਂ ਦੇ ਵੱਡੇ ਭਾਗ ਹਨ, ਉਹਨਾਂ ਦੇ ਉੱਤਮ ਕਰਮ ਹਨ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਹਰੀ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਨੂੰ ਮੇਰਾ ਮਨ ਲੋਚ ਰਿਹਾ ਹੈ, ਮੇਰੇ ਤੇ ਕਿਰਪਾ ਕਰੋ, ਮੈਨੂੰ ਪ੍ਰਭੂ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਹੈ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤ ਦੇ ਮਹੀਨੇ ਦੇ ਵਿੱਚ, ਚੇਤਰ ਦੇ ਮਹੀਨੇ ਦੇ ਵਿੱਚ, ਮਿੱਠੀ ਰੁੱਤ ਦੇ ਵਿੱਚ ਜਿਹੜਾ ਮੈਨੂੰ ਪ੍ਰਭੂ ਦੇ ਨਾਲ ਮਿਲਾ ਦੇਵੇ, ਉਹਦੇ ਮੈਂ ਚਰਨੀ ਢਹਿ ਪਵਾਂ, ਉਹਦੇ ਪਾਏ ਲੱਗ ਜਾਵਾਂ, ਉਹਦੇ ਪੈਰ ਪਕੜ ਲਾਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵਡਹੰਸ ਰਾਗ ਦੇ ਵਿੱਚ ਕਹਿੰਦੇ ਹਨ, ਜਿਹੜਾ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਮੈਨੂੰ ਜੋੜੇ, ਮੈਨੂੰ ਜਿਹੜਾ ਉਹਦੇ ਘਰ ਦੀਆਂ ਕਥਾ ਕਹਾਣੀਆਂ ਸੁਣਾਵੇ, ਤਹਿ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਨ ਦੀਜੇ, ਬਿਨ ਸਿਰ ਸੇਵ ਕਰੀਜੇ। ਬਿਨਾਂ ਸਿਰ ਤੋਂ ਉਹਦੀ ਸੇਵਾ ਕਰਾਂ, ਜਿਹੜਾ ਮੈਨੂੰ ਮੇਰੇ ਸਾਹਿਬ ਦੀ ਗੱਲ ਸੁਣਾਉਂਦਾ ਹੈ, ਜਿਹੜਾ ਮੈਨੂੰ ਮੇਰੇ ਸਾਹਿਬ ਦੀਆਂ ਕਥਾ ਕਹਾਣੀਆਂ ਸੁਣਾਉਂਦਾ ਹੈ, ਉਹਨੂੰ ਮੈਂ ਕੀ ਦੇਵਾਂ? ਆਪਣੇ ਸਵਾਲ ਦਾ ਸਤਿਗੁਰੂ ਅਗਲੀ ਪੰਕਤੀ ਦੇ ਵਿੱਚ ਜਵਾਬ ਦਿੰਦੇ ਹਨ, ਸੀਸ ਵੱਡੇ ਕਰ ਬੈਸਨ ਦੀਜੇ, ਆਪਣਾ ਸਿਰ ਵੱਢ ਕੇ ਉਹਨੂੰ ਕਵਾਂ ਇਹਦੇ ਉੱਤੇ ਬੈਠ ਜਾ, ਮੂੜਾ ਬਣਾ ਕੇ, ਫੱਟੀ ਬਣਾ ਕੇ ਇਹਦੇ ਉੱਪਰ ਬੈਠ ਤੇ ਮੈਂ ਬਿਨਾਂ ਸੀਸ ਤੋਂ ਉਹਦੀ ਸੇਵਾ ਕਰਾਂ।
ਉਹਦੇ ਵਾਸਤੇ ਇਹ ਵੀ ਬਹੁਤ ਘੱਟ ਹੈ ਜਿਹੜਾ ਮੈਨੂੰ ਅਕਾਲ ਪੁਰਖ ਪਰਮਾਤਮਾ ਦੀ ਗੱਲ ਸੁਣਾਵੇ, ਉਹਨੂੰ ਮੈਂ ਆਪਣਾ ਸੀਸ ਭੇਟ ਕਰ ਦਿਆਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹਦੇ ਚਰਨੀ ਢਹਿ ਪਵਾਂ, ਉਹਦੇ ਚਰਨ ਪਕੜ ਲਾਂ, ਜਿਹੜਾ ਮੈਨੂੰ ਚੇਤਰ ਦੇ ਮਹੀਨੇ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦੇਵੇ। ਚੇਤ ਮਿਲਾਏ ਸੋ ਪ੍ਰਭੂ ਤਿਨ ਕੇ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।